ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਬਲਬੀਰ ਸਿੰਘ ਢੋਲ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਉਹਨਾਂ ਦੇ ਅਸਤੀਫੇ ਦਾ ਮੁੱਖ ਕਾਰਨ ਤਾਂ ਪਤਾ ਨਹੀਂ ਲੱਗ ਸਕਿਆ, ਪਰ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਬੀਤੇ ਦਿਨ ਉਹਨਾਂ ਦੀ ਰਿਹਾਇਸ਼ ਤੇ ਦਫ਼ਤਰ ਤੇ ਹੋਈ ਵਿਜੀਲੈਂਸ ਰੇਡ ਤੋਂ ਉਹ ਨਾਰਾਜ਼ ਸੀ, ਇਸ ਲਈ ਉਹਨਾਂ ਨੇ ਅਸਤੀਫਾ ਦਿੱਤਾ ਹੈ। ਇਸ ਤੋਂ ਇਲਾਵਾ 10ਵੀਂ ਦੇ ਮਾੜੇ ਨਤੀਜੇ ਵੀ ਉਹਨਾਂ ਦੇ ਅਸਤੀਫੇ ਦਾ ਕਾਰਨ ਦੱਸੇ ਜਾ ਰਹੇ ਨੇ।
ਸੋ ਮੈਨੂੰ ਨਹੀਂ ਪਤਾ ਕਿ ਕੀ ਕਾਰਨ, ਉਹਨਾਂ ਨੇ ਕੀ ਲਿਖ ਕੇ ਭੇਜਿਆ, ਕੀ ਕਾਰਨ ਸੀ ਉਹਨਾਂ ਦੇ ਅਸਤੀਫਾ ਦੇਣ ਦੇ। ਮੈਂ ਇਹਦੇ ਬਾਰੇ 'ਚ ਕੁਛ ਨਹੀਂ ਕਹਿ ਸਕਦੀ।
ਕੋਈ ਇਹਦੇ ਵਿੱਚ ਤੁਹਾਨੂੰ ਰਾਜਨੀਤਿਕ ਸਾਜ਼ਿਸ਼ ਕੁਛ ਲੱਗ ਰਹੀ ਹੈ, ਕਿਉਂਕਿ ਕੱਲ੍ਹ ਉਹਨਾਂ ਦੇ ਘਰ ਤੇ ਆਫਿਸ ਦੇ ਵਿੱਚ ਵਿਜੀਲੈਂਸ ਦੀ ਰੇਡ ਕਰਵਾਈ ਗਈ ਸੀ?
ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਨਾ ਮੇਰੀ ਨੌਲੇਜ 'ਚ ਇਹ ਗੱਲ ਨਹੀਂ ਹੈ। ਬਟ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਅੰਡਰ ਪ੍ਰੈਸ਼ਰ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ, ਕਿਉਂਕਿ ਸਰਕਾਰ ਕਿਉਂ ਕਹੇਗੀ ਕਿ ਤੁਸੀਂ ਰਿਜ਼ਾਈਨ ਕਰੋ? ਉਹਨਾਂ ਦੀ ਆਪਣੀ ਕੋਈ ਘਰੇਲੂ ਕੋਈ ਵਜ੍ਹਾ ਹੋ ਸਕਦੀ ਹੈ ਜਿਸ ਕਾਰਨ ਉਹਨਾਂ ਨੇ ਰਿਜ਼ਾਈਨ ਕੀਤਾ। ਮੈਂ ਕਿਉਂਕਿ ਮੇਰੇ ਕੋਲ ਆਈ ਨਹੀਂ ਉਹਨਾਂ ਦਾ ਅਸਤੀਫਾ ਕਿ ਉਹਨਾਂ 'ਚ ਉਹਨਾਂ ਨੇ ਕੀ ਕਾਰਨ ਲਿਖਿਆ, ਸੋ ਮੈਂ ਉਹਦੇ 'ਤੇ ਕਮੈਂਟ ਨਹੀਂ ਕਰ ਸਕਦੀ।
ਸਿੱਖਿਆ ਮੰਤਰੀ ਅਰੁਣਾ ਚੌਧਰੀ ਨੇ 10ਵੀਂ ਅਤੇ 12ਵੀਂ ਦੇ ਮਾੜੇ ਨਤੀਜਿਆਂ ਲਈ ਅਕਾਲੀ ਭਾਜਪਾ ਸਰਕਾਰ ਦੀਆਂ ਨੀਤੀਆਂ ਨੂੰ ਜ਼ਿੰਮੇਵਾਰ ਦੱਸਿਆ ਹੈ। ਮੁਹਾਲੀ ਤੋਂ HS Jassowal, Jagbani TV.